ਕਰੋ, ਦਬਾਅ ਤਾਂ ਹੀ ਵੱਧਦੇ ਆ। ਨਹੀਂ ਪਾਸਿਆਂ ਦੇ ਖੜਿਆਂ ਦੇ ਨਾ ਸੀਆਈਡੀ ਵਾਲੇ ਉਹ ਆਖਦੇ ਸੀ ਬੰਦੇ ਥੋੜੇ ਸੀ, ਬਾਕੀ ਪਾਸਿਆਂ ਦੇ ਖੜੇ ਉਹ ਸੁਣੀ ਜੇ ਜਾਂਦੇ ਸੀ, ਗੱਲ ਬਣਦੀ ਨਹੀਂ। ਕਿਉਂਕਿ ਮੈਂ ਨਾ ਆਪਦਾ ਜੀਵਨ ਜਿਹੜਾ ਗੁਜ਼ਾਰਿਆ, ਮੈਨੂੰ ਵੀ 25-26 ਸਾਲ ਹੋ ਗਏ। ਬੰਦੇ ਤਾਂ ਪੰਜ ਬਹੁਤ ਹੁੰਦੇ ਜੇ ਤਖਤਾ ਪਲਟ ਕਰਨਾ ਹੋਵੇ, ਇੱਥੇ ਤਾਂ 2500 ਆ, ਤੇ ਜੇ ਇਹਦੇ ਵਿੱਚ ਇੱਥੇ ਕੇਰਾਂ ਬੈਠੇ ਹੋਏ ਤੇ ਆ ਫੋਟੋਆਂ ਜੀਆਂ ਆਪਾਂ ਜਿਹੜੀਆਂ ਆਪਦੀਆਂ ਖਿੱਚ ਕੇ ਰੋਜ਼ ਗਰੁੱਪਾਂ 'ਚ ਮੈਂ ਵੀ ਪਾਉਣਾ, ਤੁਸੀਂ ਵੀ ਪਾਉਂਦੇ ਹੋ, ਆ ਗਰੁੱਪਾਂ ਗਰਾਪਾਂ 'ਚ ਪਾਈਆਂ ਹੋਣ, ਇਹਨਾਂ ਦੀਆਂ ਚੂਲਾਂ ਤਾਂ ਸਕਿੰਟਾਂ 'ਚ ਹਿੱਲ ਜਾਣਗੀਆਂ। ਤੇ ਮੈਨੂੰ ਲੱਗਦਾ 1 ਵਜੇ ਨਹੀਂ ਤੇ ਦਲੀਏ ਪਹਿਲਾਂ ਚੁਕਾਉਣ ਆ ਜਾਣਗੇ ਵੀ ਦੱਸੋ ਖਹਿੜਾ ਛੱਡੋ, ਕਿਵੇਂ ਖਹਿੜਾ ਛੱਡੋਗੇ, ਸਾਡੇ ਤੋਂ ਉਹ ਕਰਾ ਲਓ ਜਿਹੜਾ ਕੁਝ ਤੁਸੀਂ ਚਾਹੁੰਦੇ ਹੋ। ਇਸ ਕਰਕੇ ਕੱਲ ਨੂੰ ਜਦੋਂ ਧਰਨਾ ਹੋਊਗਾ, ਆਰਓ ਸਾਹਿਬ ਅਸੀਂ ਤੁਹਾਡੇ ਨਾਲ ਲੱਗਾਂਗੇ, ਅੱਗੇ ਵੀ ਤੁਹਾਡੇ ਨਾਲ ਹੈ, ਪਰ ਕੋਈ ਗੱਲ ਨਹੀਂ, ਕਾਲ ਕੁਲ ਦੇਵਾਂਗੇ, ਬੋਲ ਕੇ ਵੀ ਪਾਵਾਂਗੇ ਤੇ ਹਾਲੇ ਮਿੰਨਤ ਵੀ ਕੱਢ ਲਾਂਗੇ ਵੀ ਜਿਹੜੇ ਆਸੇ-ਪਾਸੇ ਖੜੇ ਐ ਉਹ ਬਾਈ ਆਣ ਕੇ ਪੰਡਾਲ 'ਚ ਆ ਕੇ ਬੈਠਿਆ ਕਰੋ, ਤੇ ਜਿਹੜੇ ਚੈਂਬਰਾਂ 'ਚ ਐ ਉਹ ਵੀ ਆਇਆ ਕਰੋ। ਤੇ ਕੱਲ ਦੀ ਹੜਤਾਲ ਜਾਂ ਕਦੋਂ ਦੀ ਕਰਨੀ ਹੈ ਉਹਦੇ ਬਾਰੇ ਤੁਸੀਂ ਬਿਆਨ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਜਿੱਥੇ ਤੱਕ ਆਰਓ ਸਾਹਿਬ ਨੇ ਕਿਹਾ ਸੀ, ਰਾਜਨ ਜੀ ਜਾਂ ਜਿੱਦਾ ਸਾਹਿਬ, ਮੈਂ ਇੱਕ ਗੱਲ ਜ਼ਰੂਰ ਕਹਿਣਾ, ਗੁਰੂ ਮਹਾਰਾਜ ਦੀ ਰਜ਼ਾ 'ਚ ਵੀ ਕਹਿੰਦਾ ਤੇ ਤੁਹਾਡੀ 'ਚ ਵੀ ਕਹਿੰਦਾ, ਕਿਉਂਕਿ ਤੁਸੀਂ ਗੁਰੂ ਦਾ ਰੂਪ ਹੋ। ਸਾਡੇ ਪਰਿਵਾਰ ਨੂੰ ਤੇ ਆਪਣੇ ਪਰਿਵਾਰ ਨੂੰ ਤੁਹਾਡੇ ਬਗੈਰ ਕਦੇ ਕਿਸੇ ਨੇ ਮਾਣ ਨਹੀਂ ਦਿੱਤਾ। ਮੈਨੂੰ ਬਹੁਤ ਕਹਿ ਦਿੰਦੇ ਆਏਂ ਹੋਊਗਾ, ਆਏਂ ਹੋਊਗਾ, ਮੈਂ ਇੱਕੋ ਹੀ ਗੱਲ ਕਹਿਣਾ, ਕੁਝ ਹੋਵੇ ਜਾਂ ਨਾ ਹੋਵੇ, ਜਿੱਦੇ ਪੂਰੇ ਹੋਵਾਂਗੇ ਚਾਦਰ ਜ਼ਰੂਰ ਪਾ ਕੇ ਆਉਣਗੇ। ਇਹਨਾਂ ਤੋਂ ਬਗੈਰ ਮੇਰੀ ਗਤੀ ਨਹੀਂ ਹੈ ਤੇ ਮੇਰੇ ਪਰਿਵਾਰ ਦੀ ਗਤੀ ਨਹੀਂ ਹੈ। ਇਸ ਕਰਕੇ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਰਿਵਾਰ ਦੇ ਨਾਲ ਇੰਨਾ ਸਹਿਯੋਗ ਦਿੱਤਾ। ਜਿੱਥੇ ਕਹੋਗੇ ਨੰਗੇ ਪੈਰ ਹਾਜ਼ਰ ਹੈ, ਇਹ ਤਾਂ ਸਰਕਾਰ ਦੇ ਉਲਟ ਹਾਜ਼ਰ ਹੈ। ਜਦੋਂ ਆਪਣੀ ਸਰਕਾਰ ਸੀ, ਜਿੰਦਾ ਸਾਹਿਬ ਨਾਲ ਧੱਕਾ ਹੋਇਆ ਸੀ, ਉਦੋਂ ਮੈਂ ਸਰਕਾਰ 'ਚ ਸੀ, ਮੈਂ ਤਾਂ ਉਦੋਂ ਵੀ ਕਲੇਸ਼ ਪਾਉਣ ਤੋਂ ਗੁਰੇਜ਼ ਨਹੀਂ ਕੀਤਾ ਸੀ, ਕਿਉਂਕਿ ਕਾਲੇ ਕੋਟ ਵਾਲੇ ਵੱਡੇ ਆ, ਬਾਕੀ ਤਾਂ ਸਾਰੇ ਵਕਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ। ਸਾਰੇ ਨਾਅਰੇ ਲਾਓ ਬੱਤੀ, ਹੁਣ ਮੈਨੂੰ ਉਹ ਕਹਿੰਦੇ ਨਾਅਰੇ ਲਵਾ। ਪੰਜਾਬ ਪੁਲਿਸ! ਨਹੀਂ, ਸਵਾਦ ਨਹੀਂ ਆਇਆ, ਮੈਂ ਹਟਣਾ ਨਹੀਂ ਤੇ ਤੁਹਾਡੀਆਂ ਵੀ ਚੀਕਾਂ ਨਿਕਲਣਗੀਆਂ ਫਿਰ। ਪੰਜਾਬ ਪੁਲਿਸ! ਹਜੇ ਵੀ ਥੋੜੀ ਜਿਹੀ ਵਧੀਆ ਬੋਲੀਆਂ ਹੋਰ ਚੱਕੋ। ਆ ਪਾਸੇ ਵਾਲੇ ਵੀ ਚੁੱਪ ਜੇ ਖੜੇ ਹੋ, ਵੇਖ ਲਓ ਤੁਹਾਡੀ ਮਰਜ਼ੀ ਹੈ, ਕੱਲ ਨੂੰ ਤੁਹਾਡੇ ਤੇ ਵੀ ਆਊਗਾ ਦਬਾਅ। ਪੰਜਾਬ ਪੁਲਿਸ! ਐਸਐਸਪੀ ਬਠਿੰਡਾ! ਪੰਜਾਬ ਪੁਲਿਸ! ਬਹੁਤ ਬਹੁਤ ਧੰਨਵਾਦ।